ਜੋ ਭਾਰੀ ਬਾਰਸ਼ ਹੋ ਰਹੀ ਹੈ ਸੋ ਜਿੱਥੇ ਦਰਿਆਵਾਂ ਦੇ ਹਾੜਾਂ ਦੇ ਏਰੀਆ 'ਚ ਨੁਕਸਾਨ ਹੋ ਰਿਹਾ ਹੈ ਤੇ ਆਪਣੇ ਹਲਕੇ ਦੇ ਵਿੱਚ ਵੀ ਲੋਕਾਂ ਦੇ ਫੋਨ ਆ ਰਹੇ ਸੀ ਕਿ ਸਾਡੀਆਂ ਸੱਤਾਂ ਕਾਫੀ ਚੋਰੀਆਂ ਸੋਨੇ ਦੀ ਬੇਨਤੀ ਲਈ ਸੀ ਤਰਪਾਰ ਉਹਨਾਂ ਨੂੰ ਦਿੱਤੀ ਜਾਏਗੀ ਤੇ ਨਾਲ ਦੀ ਨਾਲ ਰਾਸ਼ਨ ਉਹ ਦੇ ਰਹੇ ਆ ਤੁਹਾਡੇ ਸਾਹਮਣੇ ਕਿਉਂਕਿ ਬਹੁਤ ਸਾਰੇ ਪਰਿਵਾਰ ਆ ਜਿਹੜਾ ਨਹੀਂ ਆਏ ਫਰਸ਼ਾਤ ਕਾਰਨ ਸੱਤਾਂ ਚੋਰੀਆਂ ਭਾਰੀ ਬਾਰਸ਼ ਹੋ ਰਹੀ ਹੈ ਸੋ ਨਾਲ ਗਰੀਬ ਪਰਿਵਾਰ ਹੈ ਵਿਹੜੀ ਤੇ ਨਹੀਂ ਜਾ ਸਕੇ ਰਾਸ਼ਨ ਦੀ ਸੋ ਸਾਰੇ ਪਰਿਵਾਰ ਆ ਕੇ ਉਹਨਾਂ ਨੂੰ ਰਾਸ਼ਨ ਦੇ ਰਹੇ ਆ ਤਰਪਾਨਾ ਦੇ ਰਹੇ ਆ ਜਿੰਨੀ ਕਿ ਸਾਰੇ ਇਹ ਪਰਮਤਮਾ ਦਾ ਕਰ ਰਹੇ ਆ ਤੇ ਬਾਕੀ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਜਿਹੜਾ ਬਹੁਤ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਗਿਆ ਸੋ ਬੇਨਤੀ ਹੈ ਸਤਿਗੁਰੂ ਦੀ ਅਰਦਾਸ ਹੈ ਕਿ ਹੁਣ ਜਿਹੜਾ ਕਹਿਰ ਖਤਮ ਹੋ ਜਾਵੇ ਜਿਹੜਾ ਦਰਿਆਵਾਂ ਦਾ ਪਾਣੀ ਉਹ ਥੱਲੇ ਘਟ ਜਾਵੇ ਤੇ ਜਿਹੜਾ ਭਾਰੀ ਬਾਰਸ਼ ਹੈ ਹਟ ਜਾਵੇ ਸੋ ਮੈਂ ਕਾਫੀ ਵੱਡਾ ਥੋੜਾ ਸਾਨੇ ਵਾਲ ਹਲਕਾ ਭਾਰੀ ਮੀਂਹ ਪੈ ਰਿਹਾ ਲੋਕ ਤੇ ਪਹੁੰਚ ਨਹੀਂ ਸਕਦੇ ਤੇ ਉਹਨਾਂ ਤੱਕ ਵੀ ਅਰਦਾਸ ਕਰਕੇ ਪਹੁੰਚਾ ਜਿਹੜੇ ਜਿਹੜੇ ਨਹੀਂ ਪਹੁੰਚ ਸਕਦੇ ਉਹਨਾਂ ਤੱਕ ਕਿਥੇ ਪਹੁੰਚਾਉਂਗਾ ਜਿਹੜੇ ਪਿੰਡ ਹੈ ਸਸਰਾਲੀ ਹੈ ਜਾਂ ਹੋਰ ਪਿੰਡਾਂ ਦੇ ਵਿੱਚ ਉੱਥੇ ਜਾਊਂਗੇ ਜਿਹ ਤੁਸ ਜਗਤ ਆ ਰਹੀ ਹੈ ਤੇ ਜਿੰਨਾ ਵੀ ਮੰਗ ਰਿਆ ਨੂੰ ਦੇ ਰਿਆ ਉਹ ਮੇਰਾ ਹੀ ਨੰਬਰ ਸੀਗਾ ਜੀ ਮੰਤਰੀ ਸਾਹਿਬ ਨੇ ਮੈਂ ਬ੍ਰਦਰ ਆ ਛੋਟਾ ਜੋਰਾਵਰ ਸਿੰਘ ਤੇ ਜਿਵੇਂ ਕਿ ਜਿਹਨਾਂ ਨੂੰ ਲੋੜ ਆ ਕਿਸਦਾ ਕੋਈ ਸੱਤ ਚੋਰੀ ਹੈ ਜਾਂ ਬਾਲੇ ਡੇਗੇ ਉਹਨਾਂ ਲਈ ਤਰਪਾਲਾ ਨਾਲ ਉਹਨਾਂ ਨੂੰ ਰਸਣ ਦੇ ਰਿਆ ਨਾਲ ਦਾਲ ਖੰਡ ਚੌਲ ਉਹ ਵੀ ਚੀਜ਼ਾਂ ਨਾਲ ਦੇ ਰਿਆ ਜੀ ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਹੈ ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਆ ਵੀ ਆਪਾਂ ਸੇਵਾ ਕਰਨੀ ਹੈ ਉਹ ਸੇਵਾ 'ਚ ਲੱਗੇ ਹੋਏ ਆ ਅੱਜ ਵੀ ਬਾਰਸ਼ ਵਿੱਚ ਖੜੇ ਆ ਜੀ ਲੋਕਾਂ ਦੀ ਸੇਵਾ 'ਚ ਲੱਗੇ ਆ ਜਿਵੇਂ ਕਈ ਪਿੰਡਾਂ ਦੇ ਲੋਕ ਇੱਥੇ ਪਹੁੰਚ ਨਹੀਂ ਸਕਦੇ ਜਾਂ ਜਿੱਧਰ ਪ੍ਰਸਾਦ ਹੋ ਰਹੀ ਆ ਉਧਰ ਆਪ ਪਹੁੰਚੋਗੇ ਉਹ ਬਾਅਦ ਚ ਜਾਵਾਂਗੇ ਜੀ ਪਹਿਲਾਂ ਤੇ ਜਿਹੜੇ ਇੱਥੇ ਪਹੁੰਚ ਗਏ ਉਹਨਾਂ ਨੂੰ ਦੇ ਰਹੇ ਆ ਉਹਦੇ ਬਾਅਦ ਵਿੱਚ ਜਿੱਦਾਂ ਜਿੱਦਾਂ ਪਤਾ ਲੱਗੀ ਜਾਊਗਾ ਕੋਈ ਨਹੀਂ ਆ ਸਕਦਾ ਉਹਦੇ ਘਰੇ ਵੀ ਪਹੁੰਚ ਟੀਮ ਵੀ ਥੋੜੀ ਕੰਮ ਕਰ ਰਹੀ ਪੂਰੀ ਟੀਮ ਲੱਗੀ ਹੋਈ ਜੀ ਬੰਨਾਂ ਤੇ ਵੀ ਖੜੇ ਆ ਉੱਥੇ ਵੀ ਰਾਸ਼ਨ ਪਹੁੰਚ ਰਿਹਾ ਜਿਹੜੇ ਬੰਨ ਤੇ ਸੇਵਾ ਕਰ ਰਹੇ ਉਹਨਾਂ ਲਈ ਵੀ ਰਾਸ਼ਨ ਜਾ ਰਿਹਾ ਤੇ ਇੱਥੋਂ ਵੀ ਅਹੀਂ ਸੇਵਾ ਕਰ ਰਹੀ ਗਾਲੀ ਬੰਨ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸਮੇਂ ਜੀ ਕਹਿੰਦੇ ਪਾਣੀ ਦਾ ਜਿਹੜੇ ਅੰਦਰ ਝੋਨੇ ਲੱ ਕਈ ਸਾਡੇ ਹਲਕੇ ਤੋਂ ਫੋਨ ਆ ਰਹੇ ਜੀ ਬੰਦ ਨਹੀਂ ਟੁੱਟ ਗਿਆ ਇਹੋ ਜੀ ਕੋਈ ਨਹੀਂ ਹੈਗੀ ਖਬਰ ਬੰਦ ਤੋਂ 100 ਫੁੱਟ ਦੂਰ ਪਾਣੀ ਹੈ ਆਪਣੇ ਹਲਕਾ ਸਾਹਨੇ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਡਰਨ ਦੀ ਲੋੜ ਨਹੀਂ ਤੁਸੀਂ ਬਹੁਤ ਦੂਰ ਆ ਪਾਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਕੈਪਟਨ ਮਿਨਿਸਟਰ ਜੋ ਕਿ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਜਿੱਦਾਂ ਸultanpur Lodhi ਕਪੂਰਥਲਾ ਏਰੀਆ ਦੇ ਵਿੱਚ ਜਿੱਥੇ-ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਯਾਰ ਉਹਨਾਂ ਦੇ ਵਿੱਚ ਬੜੀ ਸੂਝ ਬੂਝ ਦੇ ਨਾਲ ਚੱਲ ਰਹੇ ਹਨ ਔਰ ਜਿੱਥੇ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਰਹੀ ਹੈ ਉਥੇ ਹਰ ਟਾਈਮ ਜੋ ਵੀ ਸਮਾਨ ਦੀ ਚੀਜ਼ ਚਾਹੀਦੀ ਹੈ ਉਥੇ ਮੁਹैया ਕਰਾ ਰਹੇ ਹਾਂ ਅੱਜ ਇੱਥੇ ਅੱਜ ਆਪਣੇ ਦਫ਼ਤਰ ਸਾਹਨੇ ਵਾਲ ਦੇ ਵਿੱਚ ਤਰਪਾਲ ਲੰਗਰ ਜੋ ਵੀ ਸਮਾਨ ਹੈਗਾ ਲੰਗਰ ਦਾ ਇਹ ਇਸrar ਹਰਦੀਪ ਸਿੰਘ ਜੀ ਮੁੰਡੀਆਂ ਸਾਡੇ ਵੀਰ ਜੋਰਾਵਰ ਜੀ ਅਤੇ ਸਮੂਹ ਟੀਮ ਮੁੰਡੀਆਂ ਜੀ ਰਲ ਕੇ ਸਾਰੇ ਬਹੁਤ ਵਧੀਆ ਢੰਗ ਦੇ ਨਾਲੇ ਕਰ ਰਹੇ ਨੇ ਕਿ ਜਿੱਥੇ ਜਿੱਥੇ ਜੋ ਵੀ ਲੋੜਵੰਦ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ ਉਹ ਮੁਹैया ਕਰਵਾ ਰਹੇ ਨੇ